ਸੱਚੇ ਪਾਤਸ਼ਾਹ, ਹੁਣ ਪਰਦੇਸ ਵਿੱਚੋਂ ਆ ਜਾਓ। ਆਪ ਜੀ ਦੇ ਬਚਨ ਨੇ ਕਿ ਜਦੋਂ ਸੰਭਲ ਸੂਲੀ ਫਿਰੇਗੀ ਉਦੋਂ ਆਵਾਂਗੇ। ਸਿੱਖਾਂ ਨੇ ਬਚਨ ਕੀਤਾ, ਸੱਚੇ ਪਾਤਸ਼ਾਹ ਉਹ ਧੁੰਦ ਸਮਾਂ ਕਿੱਥੇ ਕੱਢੀਏ। ਹੁਣ ਧੁੰਦ ਸਮਾਂ ਵੀ ਆਉਣੇ ਵਾਲਾ ਵਾ, 6, 7, 8 ਮਹੀਨੇ ਰਹਿ ਗਏ ਨੇ ਧੁੰਦ ਸਮਾਂ ਆਉਣ ਨੂੰ, ਤੇ ਉਹ ਵੀ ਆਉਣੇ ਵਾਲਾ, ਪਰ ਸਾਨੂੰ ਭੁੱਲ ਨਾ ਜਾਈਂ ਸੱਚੇ ਪਾਤਸ਼ਾਹ। ਜੇ ਵਾਅਦਾ ਕਰਕੇ ਲਿਆਇਆ ਤੇ ਨਾਲ ਹੀ ਲੈ ਕੇ ਜਾਈਂ। ਹੋ ਅੱਧ ਵਾਟੇ ਹੀ ਛੱਡ ਜਾਣਾ, ਪਹਿਲਾਂ ਇੰਨਾ ਪਿਆਰ ਕਿਉਂ ਪਾਇਆ ਈ? ਜੇ ਅੱਧ ਵਾਟੇ ਹੀ ਛੱਡ ਜਾਣਾ ਸੀ, ਇੰਨਾ ਪਿਆਰ ਕਿਉਂ ਪਾਇਆ ਈ? ਧੰਨ ਅਕਾਲ ਪੁਰਖ ਵਾਰਮੇ ਨਾਨਕ, ਸਤਿਗੁਰੂ ਰਾਮ ਸਿੰਘ ਸਤਿਗੁਰੂ ਦਲੀਪ ਸਿੰਘ ਜੀ। ਜੇ ਅੱਧ ਵਾਟੇ ਹੀ ਛੱਡ ਜਾਣਾ ਸੀ, ਤਾਂ ਪਹਿਲਾਂ ਇੰਨਾ ਪਿਆਰ ਕਿਉਂ ਪਾਇਆ ਸੀ? ਹੇ ਅਕਾਲ ਪੁਰਖ ਵਾਹਿਗੁਰੂ ਜੀ, ਸਤਿ ਸ੍ਰੀ ਅਕਾਲ, ਧੰਨ ਨਿਰੰਕਾਰ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।